ਬੁਲਾਰੇ ਸੀਗੇ, ਉਹ ਬੋਲ ਗਏ ਹੈਗੇ ਕਿ ਬਈ ਆਪਾਂ ਨੇ ਇਹ ਲੜਾਈ ਲੜਨੀ ਹੈਗੀ ਹੈ, ਕਰਨੀ ਹੈਗੀ ਹੈ। ਲੇਕਿਨ ਕਿਤੇ ਨਾ ਕਿਤੇ ਅਸੀਂ ਇਹ ਵੀ ਮੰਨੀਏ ਕਿ ਅੱਜ ਤੱਕ ਸਾਡੀ ਹਾਰ ਹੀ ਹੋਈ ਹੈ। ਬਹੁਤ ਜਗ੍ਹਾ ਤੇ ਅਮਿਤੋਜ ਮਾਨ ਜੀ ਸਾਨੂੰ ਦਿਖਾਉਂਦੇ ਹੈਗੇ ਕਿ ਕਿਸ ਕਿਸ ਨਾਲਿਆਂ 'ਚ, ਨਦੀਆਂ 'ਚ ਇਹ ਹਾਲ ਬੁਰਾ ਹੈਗਾ। ਉਹਦੇ ਬਾਅਦ ਵੀ ਅਸੀਂ ਨਹੀਂ ਸਮਝਦੇ। ਹਰੇਕ ਆਦਮੀ ਦੂਜੇ ਨੂੰ ਆਂਦਾ, ਸਲਾਹ ਦੇ ਜਾਂਦਾ ਕਿ ਪਾਣੀ ਬਚਾਓ, ਆਪਣੇ ਆਪ ਪਾਣੀ ਨੂੰ ਪ੍ਰਦੂਸ਼ਿਤ ਕਰੀ ਜਾਂਦਾ ਹੈਗਾ। ਕਿਸਾਨ ਮਰ ਰਿਹਾ ਹੈਗਾ, ਖੇਤ ਦੀ ਜਿਹੜੀ ਪੈਦਾਵਾਰ ਹੈਗੀ, ਦੇਸ਼ ਦੀ ਪੈਦਾਵਾਰ ਵੱਧਦੀ ਗਈ, ਕਿਸਾਨ ਮਰਦਾ ਗਿਆ, ਕਿਸੇ ਨੇ ਉਹਦੀ ਸੁਧ ਨਹੀਂ ਲਈ। 2020 ਔਰ 2021 ਵਿੱਚ ਜਿਹੜਾ ਸਾਲ ਤੋਂ ਲੰਬਾ ਅੰਦੋਲਨ ਚੱਲਿਆ ਸੀਗਾ, ਉਹ ਕਿਸਾਨਾਂ ਨੇ ਆਪਣੇ ਹੀ ਮੋਢੇ ਤੇ ਖੜੇ ਹੋ ਕੇ ਉਸ ਲੜਾਈ ਨੂੰ ਲੜਿਆ ਹੈਗਾ ਔਰ ਸਰਕਾਰ ਨੂੰ ਮਜਬੂਰ ਕੀਤਾ ਕਿ ਤੁਸੀਂ ਪਿੱਛੇ ਹਟੋ। ਇਹ ਆਪਾਂ ਵੀ ਕਰ ਸਕਦੇ ਹੈਗੇ। ਆਪਾਂ ਕਿਉਂ ਫੇਲ ਹੋ ਰਹੇ ਹਾਂ ਕਿ ਸਾਡੇ ਪਾਣੀ ਵਹਿੰਦਾ ਜਾ ਰਿਹਾ ਗੰਦਾ ਔਰ ਫਿਰ ਵੀ ਅਸੀਂ ਚੁੱਪਚਾਪ ਉਹਨੂੰ ਦੇਖਦੇ ਜਾ ਰਹੇ ਹਾਂ ਜਾਂ ਬਰਦਾਸ਼ਤ ਕਰਦੇ ਜਾ ਰਹੇ ਹੈਗੇ? ਜੀਡੀਪੀ ਅਗਰ ਤੁਸੀਂ ਸਮਝ ਜਾਓ ਤਾਂ ਤੁਹਾਨੂੰ ਸਮਝ ਆਉਂਦਾ ਕਿ ਤੁਹਾਡਾ ਨੁਕਸਾਨ ਕਿਉਂ ਹੋ ਰਿਹਾ ਹੈਗਾ। ਪੰਜਾਬ ਵਿੱਚ ਸੜਕਾਂ ਤੋਂ ਸੜਕਾਂ ਜਾਲ ਵਿਛ ਰਿਹਾ ਹੈਗਾ, ਜ਼ਮੀਨ ਜਾ ਰਹੀ ਹੈਗੀ ਹੈ ਕਿਸਾਨਾਂ ਦੀ, ਤਾਂ ਲੋਕੀ ਕੀ ਕਹਿੰਦੇ ਆ? ਤੁਹਾਨੂੰ ਡਿਵੈਲਪਮੈਂਟ, ਤੁਸੀਂ ਵਿਕਾਸ ਦੇ ਖਿਲਾਫ ਹੋ। ਸਾਨੂੰ ਇਹ ਵਿਕਾਸ ਨਹੀਂ ਚਾਹੀਦਾ, ਸਾਨੂੰ ਇਹ ਵਿਕਾਸ ਨਹੀਂ ਚਾਹੀਦਾ ਜਿਹਦੇ ਵਿੱਚ ਪੇੜ ਖਤਮ ਕਰਤੇ ਜਾਣ, ਬਿਲਡਿੰਗਾਂ ਖੜੀ ਕਰਤੀ ਜਾਣ ਔਰ ਫਿਰ ਅਸੀਂ ਕਹੀਏ ਕਿ ਵਿਕਾਸ ਹੋ ਰਿਹਾ ਹੈਗਾ। ਸਾਨੂੰ ਉਹ ਵੀ ਵਿਕਾਸ ਨਹੀਂ ਚਾਹੀਦਾ ਹੈਗਾ ਜਿਹਦੇ ਵਿੱਚ ਸੜਕਾਂ ਦੇ ਉੱਪਰ ਸੜਕਾਂ, ਸੜਕਾਂ ਦੇ ਉੱਪਰ ਸੜਕਾਂ, ਕਿਸੇ ਨੂੰ ਪਤਾ ਹੀ ਨਹੀਂ ਕਿ ਸੜਕਾਂ ਕਿਸ ਵਾਸਤੇ ਬਣਾਈ ਜਾ ਰਹੀਆਂ ਹੈਗੀਆਂ। ਮੈਂ ਤਾਂ ਇਹਦਾ ਸ਼ੁਕਰ ਹੈ ਭਗਵਾਨ ਦਾ ਕਿ ਮਾਊਂਟ ਐਵਰੈਸਟ ਨੇਪਾਲ 'ਚ ਹੈਗਾ, ਹਿੰਦੁਸਤਾਨ 'ਚ ਨਹੀਂ ਹੈਗਾ। ਜੇ ਕਿਤੇ ਹਿੰਦੁਸਤਾਨ 'ਚ ਹੁੰਦਾ ਤਾਂ ਸਰਕਾਰ ਨੇ ਹਾਲੇ ਤੱਕ 8 ਲੇਨ ਦੀ ਸੜਕ ਬਣਾਤੀ ਹੁੰਦੀ ਮਾਊਂਟ ਐਵਰੈਸਟ ਤੱਕ, ਇਹ ਕਹਿ ਕੇ ਕਿ ਟੂਰਿਜ਼ਮ ਨੂੰ ਬੜਾਵਾ ਮਿਲੇਗਾ। ਕਿ ਇੱਕ ਇੱਕ ਬਿਜ਼ਨਸਮੈਨ ਨੂੰ 45,000 ਕਰੋੜ ਦਾ ਕਰਜ਼ ਉਹਦਾ ਮਾਫ ਹੋ ਗਿਆ, 45,000 ਕਰੋੜ ਦਾ ਉਹਦਾ ਕਰਜ਼ ਮਾਫ ਹੋ ਗਿਆ, ਕਿਸੇ ਨੇ ਨਹੀਂ ਦੇਸ਼ 'ਚ ਚਰਚਾ ਕੀਤੀ। ਇੱਕ ਕਿਸਾਨ ਦਾ ਕਰਜ਼ ਜਿਹੜਾ ਹੈਗਾ, ਉਹਦੇ ਵਾਸਤੇ ਕਿਸਾਨ ਨੂੰ ਜੇਲ੍ਹ ਵਿੱਚ ਜਾਣਾ ਪੈਂਦਾ ਹੈਗਾ, ਚਾਹੇ 1 ਲੱਖ ਦਾ ਹੋਏ, ਚਾਹੇ 2 ਲੱਖ ਦਾ ਹੋਏ। ਪਹਿਲਾਂ ਤਾਂ ਆਪਾਂ ਸੋਚਦੇ ਸੀ ਪਿੰਡਾਂ 'ਚੋਂ ਲੋਕੀ ਨਿਕਲ ਕੇ ਸ਼ਹਿਰਾਂ ਵਿੱਚ ਆਉਂਦੇ ਹੈਗੇ ਆ। ਹੁਣ ਲੋਕੀ ਪਿੰਡਾਂ ਤੋਂ ਨਿਕਲ ਕੇ ਸ਼ਹਿਰਾਂ 'ਚ ਨਹੀਂ ਆਉਂਦੇ, ਉਹ ਸਿੱਧੇ ਹੀ ਵਿਦੇਸ਼ ਚਲੇ ਜਾਂਦੇ ਹੈਗੇ ਆ। ਪਿਛਲੇ 5 ਸਾਲ ਵਿੱਚ 7 ਕਰੋੜ ਲੋਕ ਵਾਪਿਸ ਚਲੇ ਗਏ ਆ ਪਿੰਡਾਂ ਵਿੱਚ। ਇਹ ਸਾਰੇ ਹਿੰਦੁਸਤਾਨ ਦਾ ਡਾਟਾ ਹੈ। ਇੱਕ ਪੰਜਾਬ ਇੱਕ ਐਸਾ ਪ੍ਰਦੇਸ਼ ਹੈ ਜਿਹਦੇ ਵਿੱਚ ਲੋਕਾਂ ਨੇ ਪਿੰਡਾਂ ਤੋਂ ਨਿਕਲ ਕੇ ਸ਼ਹਿਰ ਵਿੱਚ ਮੂਵ ਕੀਤਾ ਹੈਗਾ, ਬਾਕੀ ਸਾਰੇ ਦੇਸ਼ ਵਿੱਚ ਲੋਕੀ ਵਾਪਿਸ ਜਾ ਰਹੇ ਹੈ। ਸਰਕਾਰਾਂ ਦਾ ਪ੍ਰਯਾਸ ਰਹਿੰਦਾ ਹੈ ਕਿ ਵੀ ਇਹ ਪਾਣੀ ਕਾਲਾ ਹੀ ਰਹੇ, ਕਿਉਂਕਿ ਜਿੰਨਾ ਪਾਣੀ ਕਾਲਾ ਹੋਏਗਾ, ਉਨੇ ਪ੍ਰਦੇਸ਼ ਦੀ ਜੀਡੀਪੀ ਵਧ ਜਾਂਦੀ ਹੈ। ਕੋਈ ਆਂਦਾ ਪੰਜਾਬ ਨੂੰ ਕੋਈ ਨਾਂ ਦੇ ਜਾਂਦਾ, ਦੂਜਾ ਆਂਦਾ ਦੂਜਾ ਨਾਂ ਦੇ ਜਾਂਦਾ ਹੈਗਾ, ਲੇਕਿਨ ਪੰਜਾਬ ਦੀ ਜਿਹੜੀ ਸਿਵਲਾਈਜੇਸ਼ਨ ਹੈ, ਉਹ ਤਾਂ ਖਤਮ ਹੁੰਦੀ ਜਾ ਰਹੀ ਹੈਗੀ ਹੈ।
ਜਿਸ ਦਿਨ ਆਪਾਂ ਇਹ ਕਰ ਲਿਆ, ਔਰ ਉਹਨਾਂ ਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ। ਕਿਉਂ ਨਹੀਂ ਹੁੰਦਾ ਕਿ ਇੰਡਸਟਰੀਲਿਸਟ ਨੂੰ ਸਜ਼ਾ ਹੁੰਦੀ ਹੈ? ਕਿਉਂ ਉਹਨਾਂ ਨੂੰ ਕਹਤਾ ਕਿ ਤੁਹਾਨੂੰ ਕੁਝ ਅਸੀਂ ਜੋ ਵੀ ਤੁਹਾਨੂੰ ਲਗਾਣੀ ਹੋਏਗੀ, ਉਹਦੇ ਉੱਪਰ ਪੈਨਲਟੀ ਲਗਾ ਕੇ ਤੁਹਾਨੂੰ ਛੱਡ ਦੇਵਾਂਗੇ? ਇਹ ਇਲਾਜ ਨਹੀਂ ਹੈ। ਇਲਾਜ ਇਹ ਹੈ, ਮੇਰਾ ਮੰਨਣਾ ਹੈ ਕਿ ਜਿਹੜਾ ਬੰਦਾ ਵੀ ਪ੍ਰਦੂਸ਼ਿਤ ਕਰ ਰਿਹਾ ਪਰਿਆਵਰਣ ਨੂੰ, ਉਹਨੂੰ ਵੀ ਜੇਲ੍ਹ ਮਿਲਣੀ ਚਾਹੀਦੀ ਹੈ।
ਹੁਣ ਮੈਂ ਬੇਨਤੀ ਕਰਦਾ ਸ਼੍ਰੀ ਦਵਿੰਦਰ ਸ਼ਰਮਾ ਜੀ ਨੂੰ, ਜਿਹੜੇ ਸੀਨੀਅਰ ਪੱਤਰਕਾਰ ਵੀ ਨੇ ਅਤੇ ਖੇਤੀਬਾੜੀ ਦੇ ਉੱਘੇ ਮਾਹਰ ਵੀ ਨੇ ਅਤੇ ਦੋ ਪ੍ਰਧਾਨ ਮੰਤਰੀਆਂ ਦੇ ਜੋ ਐਡਵਾਈਜ਼ਰ ਵੀ ਰਹਿ ਚੁੱਕੇ ਨੇ। ਆਪਾਂ ਬਹੁਤ ਸੁਣਦੇ ਰਹਿੰਦੇ ਆ ਖੇਤੀਬਾੜੀ ਬਾਰੇ, ਕਿਸਾਨੀ ਬਾਰੇ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਜੇ ਸੁਣਨਾ ਤੇ ਸ਼੍ਰੀ ਦਵਿੰਦਰ ਸ਼ਰਮਾ ਵਰਗਿਆਂ ਨੂੰ ਆਪਾਂ ਸੁਣਿਆ ਕਰੀਏ, ਜਿਹੜੇ ਵਰਲਡ ਦੇ ਵਿੱਚ ਵੀ ਜਦੋਂ ਕੋਈ ਖੇਤੀ ਦੀ ਗੱਲ ਹੁੰਦੀ ਹੈ ਤੇ ਵਰਲਡ ਦੇ ਵਿੱਚ ਵੀ ਇਹਨਾਂ ਤੋਂ ਖੇਤੀ ਦੇ ਉੱਤੇ ਜੋ ਸਲਾਹ ਲਈ ਜਾਂਦੀ ਹੈ। ਸੋ ਮੈਂ ਹੁਣ ਬੇਨਤੀ ਕਰਦਾ ਸ਼੍ਰੀ ਦਵਿੰਦਰ ਸ਼ਰਮਾ ਜੀ।
ਅੱਜ ਅਸੀਂ ਐਸੇ ਪਾਵਨ ਦਿਵਸ ਤੇ ਇੱਥੇ ਸਾਨੂੰ ਮੁਲਾਕਾਤ ਹੋ ਰਹੀ ਹੈ ਔਰ ਮੈਨੂੰ ਲੱਗਦਾ ਕਿ ਔਰ ਐਸੇ ਵਿਸ਼ੇ ਤੇ ਅਸੀਂ ਇਹ ਚਰਚਾ ਕਰ ਰਹੇ ਹਾਂ ਕਿ ਜਿਹੜਾ ਅੱਜ ਦੀ ਹੀ ਨਸਲ ਵਾਸਤੇ ਨਹੀਂ, ਬਟ ਅਗਲੀ ਆਉਣ ਵਾਲੀ ਪੀੜ੍ਹੀਆਂ ਵਾਸਤੇ ਵੀ ਬਹੁਤ ਹੀ ਮਹੱਤਵਪੂਰਨ ਹੈ। ਤਾਂ ਮੈਂ ਆਰਗੇਨਾਈਜ਼ਰਸ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਬਈ ਇਸ ਇੰਪੋਰਟੈਂਟ ਇਸ਼ੂ ਤੇ ਆਪਾਂ ਸਭ ਮਿਲ ਕੇ ਅੱਜ ਬੈਠੇ ਹਾਂ, ਸੋਚ ਕਰ ਰਹੇ ਹਾਂ, ਮੰਥਨ ਕਰ ਰਹੇ ਹਾਂ ਔਰ ਅਗਲੀ ਕੀ ਲੜਾਈ ਹੋਏਗੀ ਤੁਹਾਡੀ, ਉਹਦੀ ਸਟ੍ਰੈਟਜੀ ਵੀ ਸ਼ਾਇਦ ਇਖਤਿਆਰ ਕਰ ਪਾਵਾਂਗੇ। ਸਭ ਤੋਂ ਬੜੀ ਸਮਝ ਜਿਹੜੀ ਸਾਨੂੰ ਆਣੀ ਚਾਹੀਦੀ ਹੈ ਕਿ ਪੰਜਾਬ, ਆਪਾਂ ਸਭ ਜਾਣਦੇ ਹੀ ਹੈ ਕਿ ਬਈ ਪੰਜ ਨਦੀਆਂ ਦੇ ਉੱਪਰ ਇਹਦਾ ਨਾਂ ਮਿਲਿਆ ਸੀਗਾ, ਬਣਿਆ ਸੀਗਾ। ਲੇਕਿਨ ਅੱਜ ਇਹ ਅਫਸੋਸ ਹੈ ਕਿ ਪੰਜੋਂ ਦੀ ਪੰਜੋਂ ਨਦੀਆਂ ਅੱਜ ਇੰਨੀ ਪ੍ਰਦੂਸ਼ਿਤ ਹੋ ਚੁੱਕੀਆਂ, ਅੱਧੀ ਤਾਂ ਸੁੱਕੀ ਗਈਆਂ ਹੈਗੀਆਂ ਔਰ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਦੇਖਾਂਗੇ ਨਦੀਆਂ ਖਤਮ ਹੋ ਜਾਣਗੀਆਂ। ਔਰ ਸਾਨੂੰ ਕਿਤੇ ਨਾ ਕਿਤੇ ਹੱਲੇ ਵੀ ਖਿਆਲ ਨਹੀਂ ਆ ਰਿਹਾ। ਬਹੁਤ ਸਾਰੇ ਜਿਹੜੇ ਬੁਲਾਰੇ ਸੀਗੇ, ਉਹ ਬੋਲ ਗਏ ਹੈਗੇ ਕਿ ਬਈ ਆਪਾਂ ਨੇ ਇਹ ਲੜਾਈ ਲੜਨੀ ਹੈਗੀ ਹੈ, ਕਰਨੀ ਹੈਗੀ ਹੈ, ਲੇਕਿਨ ਕਿਤੇ ਨਾ ਕਿਤੇ ਅਸੀਂ ਇਹ ਵੀ ਮੰਨੀਏ ਕਿ ਅੱਜ ਤੱਕ ਸਾਡੀ ਹਾਰ ਹੀ ਹੋਈ ਹੈ। ਅੱਜ ਤੱਕ ਸਾਡੀ ਹਾਰ ਹੀ ਹੋਈ ਹੈ ਕਿ ਪਾਣੀ, ਕਾਲਾ ਪਾਣੀ ਸਾਨੂੰ ਮਿਲਦਾ ਹੈਗਾ। ਬਹੁਤ ਜਗ੍ਹਾ ਤੇ ਅਮਿਤੋਜ ਮਾਨ ਜੀ ਸਾਨੂੰ ਦਿਖਾਉਂਦੇ ਹੈਗੇ ਕਿ ਕਿਸ ਕਿਸ ਨਾਲਿਆਂ 'ਚ, ਨਦੀਆਂ 'ਚ ਇਹ ਹਾਲ ਬੁਰਾ ਹੈਗਾ। ਉਹਦੇ ਬਾਅਦ ਵੀ ਅਸੀਂ ਨਹੀਂ ਸਮਝਦੇ, ਉਹਦੇ ਬਾਅਦ ਵੀ ਅਸੀਂ ਨਹੀਂ ਸਮਝਦੇ। ਹਰੇਕ ਆਦਮੀ ਦੂਜੇ ਨੂੰ ਆਂਦਾ, ਸਲਾਹ ਦੇ ਜਾਂਦਾ ਕਿ ਪਾਣੀ ਬਚਾਓ, ਆਪਣੇ ਆਪ ਪਾਣੀ ਨੂੰ ਪ੍ਰਦੂਸ਼ਿਤ ਕਰੀ ਜਾਂਦਾ ਹੈਗਾ। ਔਰ ਫਿਰ ਵੀ ਅਸੀਂ ਕਹਿੰਦੇ ਹਾਂ ਕਿ ਨਹੀਂ ਜੀ, ਅਸੀਂ ਸਾਰੇ ਇਕੱਠੇ ਹੋ ਕੇ ਇਸ ਲੜਾਈ ਨੂੰ ਲੜ ਸਕਦੇ ਹਾਂ। ਮੈਂ ਬਿਲਕੁਲ ਮੰਨਦਾ ਕਿ ਆਪਾਂ ਲੜ ਸਕਦੇ ਹਾਂ। ਇੱਕ ਛੋਟਾ ਜਿਹਾ ਉਦਾਹਰਣ ਹੈਗਾ ਕਿ ਪੰਜਾਬ ਦੇ ਕਿਸਾਨਾਂ ਨੂੰ ਇੰਨੇ ਸਾਲਾਂ ਤੋਂ ਦਿਖ ਰਿਹਾ ਸੀਗਾ ਕਿ ਉਹਨਾਂ ਦੀ ਲੜਾਈ ਕੋਈ ਨਹੀਂ ਲੜ ਰਿਹਾ।
ਕਿਸਾਨ ਮਰ ਰਿਹਾ ਹੈਗਾ, ਖੇਤ ਦੀ ਜਿਹੜੀ ਪੈਦਾਵਾਰ ਹੈਗੀ, ਦੇਸ਼ ਦੀ ਪੈਦਾਵਾਰ ਵੱਧਦੀ ਗਈ, ਕਿਸਾਨ ਮਰਦਾ ਗਿਆ, ਕਿਸੇ ਨੇ ਉਹਦੀ ਸੁਧ ਨਹੀਂ ਲਈ। ਨਾ ਕਿਸੇ ਯੂਨੀਵਰਸਿਟੀ ਨੇ, ਨਾ ਕਿਸੇ ਪਾਰਲੀਮੈਂਟ ਵਿੱਚ ਕਦੀ ਗੱਲ ਹੋਈ ਹੈ, ਕੋਈ ਅਧਿਕਤਰ ਫੋਕਸ ਹੋਇਆ ਹੈਗਾ ਜਾਂ ਅਸੈਂਬਲੀਆਂ ਵਿੱਚ। ਕਾਰਨ ਇਹ ਹੋਇਆ ਕਿ ਕਿਸਾਨਾਂ ਨੂੰ ਇੱਕ ਦਿਨ ਸਮਝ ਆ ਗਿਆ ਕਿ ਹੋਰ ਕੋਈ ਲੜਾਈ ਨਹੀਂ ਲੜੇਗਾ, ਉਹਨਾਂ ਨੂੰ ਆਪਣੀ ਲੜਾਈ ਆਪਣੇ ਆਪ ਹੀ ਲੜਨੀ ਪਏਗੀ। ਇਹ ਸਾਡੇ ਸਭ ਦੇ ਵਾਸਤੇ ਸਬਕ ਹੈਗਾ। 2020 ਔਰ 2021 ਵਿੱਚ ਜਿਹੜਾ ਸਾਲ ਤੋਂ ਲੰਬਾ ਅੰਦੋਲਨ ਚੱਲਿਆ ਸੀਗਾ, ਉਹ ਕਿਸਾਨਾਂ ਨੇ ਆਪਣੇ ਹੀ ਮੋਢੇ ਤੇ ਖੜੇ ਹੋ ਕੇ ਉਸ ਲੜਾਈ ਨੂੰ ਲੜਿਆ ਹੈਗਾ ਔਰ ਸਰਕਾਰ ਨੂੰ ਮਜਬੂਰ ਕੀਤਾ ਕਿ ਤੁਸੀਂ ਪਿੱਛੇ ਹਟੋ। ਇਹ ਆਪਾਂ ਵੀ ਕਰ ਸਕਦੇ ਹੈਗੇ। ਆਪਾਂ ਕਿਉਂ ਫੇਲ ਹੋ ਰਹੇ ਹਾਂ ਕਿ ਸਾਡੇ ਪਾਣੀ ਵਹਿੰਦਾ ਜਾ ਰਿਹਾ ਗੰਦਾ ਔਰ ਫਿਰ ਵੀ ਅਸੀਂ ਚੁੱਪਚਾਪ ਉਹਨੂੰ ਦੇਖਦੇ ਜਾ ਰਹੇ ਹਾਂ ਜਾਂ ਬਰਦਾਸ਼ਤ ਕਰਦੇ ਜਾ ਰਹੇ ਹੈਗੇ ਹਾਂ? ਸਾਨੂੰ ਕਿਤੇ ਕਿਸਾਨਾਂ ਤੋਂ ਵੀ ਸਬਕ ਲੈਣਾ ਪਏਗਾ ਕਿ ਅਗਰ ਉਹ ਆਪਣੀ ਲੜਾਈ ਆਪਣੇ ਆਪ ਲੜ ਸਕਦੇ ਆ ਤਾਂ ਅਸੀਂ ਵੀ ਆਪਣੀ ਲੜਾਈ ਨੂੰ ਆਪਣੇ ਆਪ ਲੜ ਸਕਦੇ ਹੈਗੇ ਆ। ਇਹ ਕਿਉਂ ਇੰਪੋਰਟੈਂਟ ਹੈਗਾ ਕਿ ਕਿਸਾਨਾਂ ਨੂੰ ਇੱਕ ਬੜਾ ਸਪਸ਼ਟ ਹੋ ਗਿਆ ਹੁਣ ਕਿ ਸਨ 2000 ਤੋਂ ਬਾਅਦ ਹੁਣ 25 ਸਾਲ ਹੋ ਗਏ ਹੈ, ਪੰਜਾਬ ਦਾ ਕਿਸਾਨ ਹੋਏ ਜਾਂ ਭਾਰਤ ਦਾ ਕਿਸਾਨ ਹੋਏ, ਇਹ ਹੁਣ ਬੜੀ ਬੜੇ ਇਹਦੀ ਸਟੱਡੀਜ਼ ਆ ਚੁੱਕੀਆਂ ਹੈਗੀਆਂ ਜਿਹੜੀ ਕਹਿੰਦੀਆਂ ਕਿ ਹਰ ਸਾਲ ਕਿਸਾਨ ਖੇਤੀ ਦਾ ਘਾਟਾ ਕਰਦਾ ਆ ਰਿਹਾ ਹੈਗਾ, ਹਰ ਸਾਲ ਖੇਤੀ ਦਾ ਘਾਟਾ ਕਰਦਾ ਹੈਗਾ। ਕੋਈ ਵਿਵਸਾय ਨਹੀਂ ਹੈ ਜਿਹੜਾ ਖੇਤੀ ਵਿੱਚ ਜੀਵਿਤ ਰਹਿ ਸਕੇ ਜਾਂ ਐਗਜ਼ਿਸਟ ਕਰ ਸਕੇ। ਕਿਸਾਨ ਹੀ ਹੈ ਜਿਹੜਾ ਹਰ ਸਾਲ ਘਾਟਾ ਵੀ ਸਹਿੰਦਾ ਆ ਰਿਹਾ ਹੈਗਾ, ਫਿਰ ਵੀ ਪੈਦਾਵਾਰ ਜਿਹੜਾ ਹੈ ਵਧਾਉਂਦਾ ਜਾ ਰਿਹਾ ਹੈਗਾ। I think ਉਹਦੀ ਦਾਦ ਤਾਂ ਦੇਣੀ ਚਾਹੀਦੀ ਹੈ, ਪਰ ਕੋਈ ਖੜਾ ਨਹੀਂ ਹੁੰਦਾ ਉਹਦੇ ਨਾਲ, ਕੋਈ ਨਹੀਂ ਖੜਾ ਹੋਇਆ ਸੀਗਾ। ਜਦ 2020-21 ਵਿੱਚ ਲੜਾਈ ਹੋਈ ਹੈਗੀ ਹੈ, ਕਿਸਾਨਾਂ ਨੇ ਆਪਣਾ ਮੋਰਚਾ ਖੋਲ੍ਹਿਆ ਹੈਗਾ ਔਰ ਅਸੀਂ ਸਭ ਨੇ ਦੇਖਿਆ ਕਿ ਉਹਨਾਂ ਨੂੰ ਸਮਝ ਆਈ ਦੁਨੀਆ ਨੂੰ ਔਰ ਉਹਨਾਂ ਨੇ ਉਹਨਾਂ ਨਾਲ ਉਹਦਾ ਹੱਥ ਨਾਲ ਖੜੇ ਹੋ, ਹੱਥ ਨਾਲ ਹੱਥ ਮਿਲਾਇਆ ਔਰ ਖੜੇ ਹੋਏ ਔਰ ਉਹਦੇ ਨਾਲ ਤੁਸੀਂ ਬਦਲਾਵ ਜਿਹੜਾ ਹੈਗਾ ਦੇਖਿਆ ਹੈਗਾ। ਅੱਜ ਇਹ ਹਾਲਾਤ ਹੈਗੇ ਕਿ ਬਈ ਪਰਿਆਵਰਣ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਉੱਥੇ ਵੀ ਲੜਾਈ ਜਿਹੜੀ ਹੈਗੀ ਲੰਬੀ ਹੈਗੀ, ਇਹ ਤਾਂ ਆਪਾਂ ਸਭ ਜਾਣਦੇ ਹੈਗੇ ਹਾਂ। ਪਰ ਜਦ ਤੱਕ ਅਸੀਂ ਸੁਚੇਤ ਨਹੀਂ ਹੋਵਾਂਗੇ, ਖੜੇ ਹੋ ਕੇ ਦੱਸਾਂਗੇ ਨਹੀਂ ਕੀ ਹੋਇਆ, ਇਹ ਸਾਰਾ ਜਿਹੜਾ ਹੈਗਾ ਇਹ ਜਿਹੜਾ ਬਹਾਵ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਬਹਾਵ ਜਿਹੜਾ ਹੈਗਾ ਉਹ ਇਕਨੋਮਿਕਸ ਤੋਂ ਲੈ ਕੇ ਪਾਰਲੀਮੈਂਟ ਤੋਂ ਜਿਹੜੀ ਪਾਲਿਸੀਜ਼ ਆਉਂਦੀਆਂ ਉਹਨਾਂ ਨੂੰ ਲੈ ਕੇ ਸਭ ਨਾਲ ਜੁੜਿਆ ਹੋਇਆ ਹੈਗਾ। ਨਸ਼ੇਬੰਦੀ ਵੀ ਉਹਦੇ ਵਿੱਚ ਸ਼ਾਮਿਲ ਹੈਗੀ ਹੈ। ਤਾਂ ਸਾਰਾ ਤੁਸੀਂ ਅਗਰ ਚੱਕਰਵਿਊ ਦੇਖੋ ਤਾਂ ਤੁਹਾਨੂੰ ਸਮਝ ਆਉਂਦਾ ਕਿ ਇਹ ਕਿਸ ਤਰ੍ਹਾਂ ਦੀ ਇਕਨੋਮਿਕ ਪਾਲਿਸੀਜ਼ ਆ ਰਹੀਆਂ ਹੈਗੀਆਂ ਔਰ ਇਹਦਾ ਸੈਂਟਰ ਜਿਹੜਾ ਹੈਗਾ ਪਾਲਿਸੀਜ਼ ਦਾ, ਮੈਂ ਹਰ ਜਗ੍ਹਾ ਕਹਿੰਦਾ ਕਿ ਉਹ ਜੀਡੀਪੀ ਹੈ। ਜੀਡੀਪੀ ਅਗਰ ਤੁਸੀਂ ਸਮਝ ਜਾਓ ਤਾਂ ਤੁਹਾਨੂੰ ਸਮਝ ਆਉਂਦਾ ਕਿ ਤੁਹਾਡਾ ਨੁਕਸਾਨ ਕਿਉਂ ਹੋ ਰਿਹਾ ਹੈਗਾ। ਮਸਲਨ ਦੇ ਤੌਰ ਤੇ ਅਗਰ ਇੱਕ ਪੇੜ ਖੜਾ ਹੈ, ਇੱਕ ਪੇੜ ਖੜਾ ਹੈ ਤਾਂ ਜੀਡੀਪੀ ਨਹੀਂ ਵੱਧਦੀ। ਜੇ ਤੁਸੀਂ ਪੇੜ ਨੂੰ ਕੱਟ ਦਿਓ ਤਾਂ ਜੀਡੀਪੀ ਵੱਧ ਜਾਂਦੀ ਹੈ। ਹੁਣ ਤੁਸੀਂ ਸੋਚੋ ਕਿ ਤੁਹਾਨੂੰ ਪੇੜ ਚਾਹੀਦਾ ਕਿ ਜੀਡੀਪੀ ਚਾਹੀਦਾ। ਪਰ ਜਦ ਵੀ ਆਪਾਂ ਗੱਲਾਂ ਕਰੀਏ, ਪੰਜਾਬ ਵਿੱਚ ਸੜਕਾਂ ਤੋਂ ਸੜਕਾਂ ਜਾਲ ਵਿਛ ਰਿਹਾ ਹੈਗਾ, ਜ਼ਮੀਨ ਜਾ ਰਹੀ ਹੈਗੀ ਹੈ ਕਿਸਾਨਾਂ ਦੀ, ਤਾਂ ਲੋਕੀ ਕੀ ਕਹਿੰਦੇ ਆ? ਤੁਹਾਨੂੰ ਡਿਵੈਲਪਮੈਂਟ, ਤੁਸੀਂ ਵਿਕਾਸ ਦੇ ਖਿਲਾਫ ਹੋ, ਸਾਨੂੰ ਇਹ ਵਿਕਾਸ ਨਹੀਂ ਚਾਹੀਦਾ।
ਸਾਨੂੰ ਇਹ ਵਿਕਾਸ ਨਹੀਂ ਚਾਹੀਦਾ ਜਿਹਦੇ ਵਿੱਚ ਪੇੜ ਖਤਮ ਕਰਤੇ ਜਾਣ, ਬਿਲਡਿੰਗਾਂ ਖੜੀ ਕਰਤੀ ਜਾਣ ਔਰ ਫਿਰ ਅਸੀਂ ਕਹੀਏ ਕਿ ਵਿਕਾਸ ਹੋ ਰਿਹਾ ਹੈਗਾ। ਸਾਨੂੰ ਉਹ ਵੀ ਵਿਕਾਸ ਨਹੀਂ ਚਾਹੀਦਾ ਹੈਗਾ ਜਿਹਦੇ ਵਿੱਚ ਸੜਕਾਂ ਦੇ ਉੱਪਰ ਸੜਕਾਂ, ਸੜਕਾਂ ਦੇ ਉੱਪਰ ਸੜਕਾਂ, ਕਿਸੇ ਨੂੰ ਪਤਾ ਹੀ ਨਹੀਂ ਕਿ ਸੜਕਾਂ ਕਿਸ ਵਾਸਤੇ ਬਣਾਈ ਜਾ ਰਹੀਆਂ ਹੈਗੀਆਂ। ਮੈਂ ਤਾਂ ਇਹਦਾ ਸ਼ੁਕਰ ਹੈ ਭਗਵਾਨ ਦਾ ਕਿ ਮਾਊਂਟ ਐਵਰੈਸਟ ਨੇਪਾਲ 'ਚ ਹੈਗਾ, ਹਿੰਦੁਸਤਾਨ 'ਚ ਨਹੀਂ ਹੈਗਾ। ਜੇ ਕਿਤੇ ਹਿੰਦੁਸਤਾਨ 'ਚ ਹੁੰਦਾ ਤਾਂ ਸਰਕਾਰ ਨੇ ਹਾਲੇ ਤੱਕ 8 ਲੇਨ ਦੀ ਸੜਕ ਬਣਾਤੀ ਹੁੰਦੀ ਮਾਊਂਟ ਐਵਰੈਸਟ ਤੱਕ, ਇਹ ਕਹਿ ਕੇ ਕਿ ਟੂਰਿਜ਼ਮ ਨੂੰ ਬੜਾਵਾ ਮਿਲੇਗਾ। ਸੋ ਇਹ ਜਿਹੜਾ ਡਿਵੈਲਪਮੈਂਟ ਦਾ ਮਾਡਲ ਹੈ, ਇਹਨੂੰ ਆਪਾਂ ਸੋਚੀਏ ਕਿ ਇਹ ਹੋ ਕੀ ਰਿਹਾ ਹੈਗਾ, ਕਿ ਕਿਹਦਾ ਵਿਕਾਸ ਹੋ ਰਿਹਾ, ਕਿਹਦਾ ਨਹੀਂ ਵਿਕਾਸ ਹੋ ਰਿਹਾ ਹੈਗਾ। ਹੁਣ ਦੇਖੋ, ਇੱਕ ਹੁਣੀ ਹਾਲ ਵਿੱਚ ਕੁਝ ਦਿਨਾਂ ਪਹਿਲੇ ਦੀ ਗੱਲ ਹੈਗੀ ਹੈ ਔਰ ਆਪ ਅਮਿਤੋਜ ਜੀ ਨੇ ਕਈ ਵਾਰੀ ਉਹ ਗੱਲ ਕਹੀ ਵੀ ਹੈਗੀ ਹੈ ਕਿ ਇੱਕ ਇੱਕ ਬਿਜ਼ਨਸਮੈਨ ਨੂੰ 45,000 ਕਰੋੜ ਦਾ ਕਰਜ਼ ਉਹਦਾ ਮਾਫ ਹੋ ਗਿਆ। 45,000 ਕਰੋੜ ਦਾ ਉਹਦਾ ਕਰਜ਼ ਮਾਫ ਹੋ ਗਿਆ। ਕਿਸੇ ਨੇ ਨਹੀਂ ਦੇਸ਼ 'ਚ ਚਰਚਾ ਕੀਤੀ। ਇੱਕ ਕਿਸਾਨ ਦਾ ਕਰਜ਼ ਜਿਹੜਾ ਹੈਗਾ, ਉਹਦੇ ਵਾਸਤੇ ਕਿਸਾਨ ਨੂੰ ਜੇਲ੍ਹ ਵਿੱਚ ਜਾਣਾ ਪੈਂਦਾ ਹੈਗਾ, ਚਾਹੇ 1 ਲੱਖ ਦਾ ਹੋਏ, ਚਾਹੇ 2 ਲੱਖ ਦਾ ਹੋਏ। ਲੇਕਿਨ ਕਰਜ਼ੇ ਜਿਹੜੇ ਅਮੀਰ ਲੋਕ ਹੈਗੇ ਆ, ਉਹਨਾਂ ਦਾ ਜਿਹੜਾ ਕਰਜ਼ਾ ਮਾਫ ਕੀਤਾ ਜਾਂਦਾ ਹੈ, ਉਹ ਇਸ ਲਿਮਿਟ ਵਿੱਚ ਪਹੁੰਚ ਗਿਆ ਹੈ ਕਿ ਪਿਛਲੇ ਕਈ ਸਾਲਾਂ ਵਿੱਚ, 11-12 ਸਾਲਾਂ ਵਿੱਚ ਤਕਰੀਬਨ 16 ਲੱਖ ਕਰੋੜ ਰੁਪਇਆ ਅਸੀਂ ਮਾਫ ਕਰਤਾ ਹੈਗਾ ਅਮੀਰਾਂ ਦਾ। ਉਹ 16 ਲੱਖ ਕਰੋੜ ਰੁਪਇਆ ਅਗਰ ਖੇਤੀ 'ਚ ਲਗਾਇਆ ਹੁੰਦਾ ਜਾਂ ਸਾਡਾ ਜਿਹੜਾ ਅਸਲੀ ਵਿਕਾਸ ਹੈ ਉਹਦੇ ਵਿੱਚ ਲਗਾਇਆ ਹੁੰਦਾ, ਤਾਂ ਅੱਜ ਦੇਸ਼ ਦੀ ਜਿਹੜੀ ਹਾਲਤ ਹੈ ਜਾਂ ਸ਼ਕਲ ਹੈ, ਉਹੀ ਬਦਲ ਜਾਣੀ ਸੀਗੀ। ਪਾਣੀ ਉਹਦਾ ਇੱਕ ਹਿੱਸਾ ਹੈ, ਬੜਾ ਇੰਪੋਰਟੈਂਟ ਹਿੱਸਾ ਹੈ ਔਰ ਸਾਨੂੰ ਦੱਸਿਆ ਜਾਂਦਾ ਹੈ ਕਿ ਬਈ ਪਾਣੀ ਦੇ ਉੱਪਰ ਅਸੀਂ ਬੜੀ ਸਖਤੀ ਕਰ ਰਹੇ ਹੈਗੇ ਹਾਂ, ਕੋਈ ਪ੍ਰਦੂਸ਼ਿਤ ਨਾ ਕਰੇ। ਮੈਨੂੰ ਲੱਗਦਾ ਹੈ ਕਿ ਸਭ ਤੋਂ ਬੈਸਟ ਤਰੀਕਾ, ਅਗਰ ਅਸੀਂ ਵਾਕਈ ਸਖਤੀ ਕਰ ਰਹੇ ਹੈਗੇ ਹਾਂ, ਤਾਂ ਅਸੀਂ ਪੰਜਾਬੀ ਇੱਕ ਗੱਲ ਨੂੰ ਮੰਨ ਲਈਏ ਔਰ ਪੰਜਾਬੀਆਂ ਨੂੰ ਇਹ ਗੱਲ ਮੰਨਣੀ ਪਏਗੀ ਕਿ ਸਾਨੂੰ ਕੋਈ ਇੰਡਸਟਰੀ ਨਹੀਂ ਚਾਹੀਦੀ, ਸਾਨੂੰ ਕੋਈ ਇਨਵੈਸਟਮੈਂਟ ਨਹੀਂ ਚਾਹੀਦੀ ਜਿਹੜਾ ਆ ਕੇ ਸਾਨੂੰ ਜ਼ਹਿਰ ਫੈਲਾਏ ਆਪਣੇ ਪ੍ਰਦੇਸ਼ ਵਿੱਚ, ਚਾਹੇ ਉਹ ਪਾਣੀ ਦਾ ਜ਼ਹਿਰ ਹੈ, ਚਾਹੇ ਹਵਾ ਦਾ ਜ਼ਹਿਰ ਹੈ, ਚਾਹੇ ਜ਼ਮੀਨ ਦਾ ਜ਼ਹਿਰ ਹੈਗਾ। ਕੋਈ ਵੀ ਇੰਡਸਟਰੀ ਜਿਹੜੀ ਆਂਦੀ ਹੈ, ਉਹ ਇਸ ਗੱਲ ਤੋਂ ਕਲੀਅਰ ਹੋ ਕੇ ਆਏ ਕਿ ਅਸੀਂ ਪੰਜਾਬ ਨੂੰ ਜ਼ਹਿਰ ਨਹੀਂ ਮਿਲਾਣ ਦੇਵਾਂਗੇ ਹਵਾ ਵਿੱਚ, ਪਾਣੀ ਵਿੱਚ ਔਰ ਜ਼ਮੀਨ ਵਿੱਚ। ਜਿਸ ਦਿਨ ਆਪਾਂ ਇਹ ਕਰ ਲਿਆ, ਔਰ ਉਹਨਾਂ ਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ। ਕਿਉਂ ਨਹੀਂ ਹੁੰਦਾ ਕਿ ਇੰਡਸਟਰੀਸਟ ਨੂੰ ਸਜ਼ਾ ਹੁੰਦੀ ਹੈ? ਕਿਉਂ ਉਹਨਾਂ ਨੂੰ ਕਹਤਾ ਕਿ ਤੁਹਾਨੂੰ ਕੁਝ ਅਸੀਂ ਜੋ ਵੀ ਤੁਹਾਨੂੰ ਲਗਾਣੀ ਹੋਏਗੀ, ਉਹਦੇ ਉੱਪਰ ਪੈਨਲਟੀ ਲਗਾ ਕੇ ਤੁਹਾਨੂੰ ਛੱਡ ਦੇਵਾਂਗੇ? ਇਹ ਇਲਾਜ ਨਹੀਂ ਹੈ। ਇਲਾਜ ਇਹ ਹੈ, ਮੇਰਾ ਮੰਨਣਾ ਹੈ ਕਿ ਜਿਹੜਾ ਬੰਦਾ ਵੀ ਪ੍ਰਦੂਸ਼ਿਤ ਕਰ ਰਿਹਾ ਪਰਿਆਵਰਣ ਨੂੰ, ਉਹਨੂੰ ਵੀ ਜੇਲ੍ਹ ਮਿਲਣੀ ਚਾਹੀਦੀ ਹੈ। ਹੁਣ ਸਮੇਂ ਬਦਲ ਗਿਆ ਹੈਗਾ, ਹੁਣ ਸਾਨੂੰ ਚਾਹੀਦਾ ਹੈਗਾ ਕਿ ਉਹ ਵਿਕਾਸ ਦਾ ਮਾਡਲ ਸਾਨੂੰ ਨਹੀਂ ਚਾਹੀਦਾ ਹੈਗਾ। ਔਰ ਇਹੀ ਕਰਕੇ ਆਪਾਂ ਦੇਖਿਆ ਕਿ ਖੇਤੀ ਚੋਂ ਲੋਕੀ ਨਿਕਲਦੇ ਗਏ। ਹੁਣ ਸਿੱਧਾ, ਪਹਿਲਾਂ ਤਾਂ ਆਪਾਂ ਸੋਚਦੇ ਸੀ ਪਿੰਡਾਂ ਚੋਂ ਲੋਕੀ ਨਿਕਲ ਕੇ ਸ਼ਹਿਰਾਂ ਵਿੱਚ ਆਉਂਦੇ ਹੈਗੇ ਆ, ਹੁਣ ਲੋਕੀ ਪਿੰਡਾਂ ਤੋਂ ਨਿਕਲ ਕੇ ਸ਼ਹਿਰਾਂ 'ਚ ਨਹੀਂ ਆਉਂਦੇ, ਉਹ ਸਿੱਧੇ ਹੀ ਵਿਦੇਸ਼ ਚਲੇ ਜਾਂਦੇ ਹੈਗੇ ਆ। ਸੋ ਇਸ ਤਰੀਕੇ ਦਾ ਜਿਹੜਾ ਇੱਕ ਪਲਾਨ ਦਾ ਨਕਸ਼ਾ ਬਣ ਗਿਆ ਹੈਗਾ, ਉਹ ਕਿੰਨਾ ਹਾਨੀਕਾਰਕ ਹੈਗਾ, ਇਹ ਤਾਂ ਓਵਰ ਦੀ ਇਅਰਸ ਕਈ ਸਾਲਾਂ ਤੋਂ ਸਰਕਾਰਾਂ ਦੀ ਇੱਕ ਕੋਸ਼ਿਸ਼ ਰਹੀ ਹੈ। ਲੇਕਿਨ ਤੁਹਾਨੂੰ ਹੈਰਾਨਗੀ ਹੋਏਗੀ ਜਾਣ ਕੇ, ਔਰ ਪੰਜਾਬ ਨੂੰ ਵੀ ਇਸ ਗੱਲ ਨੂੰ ਸਮਝਣਾ ਹੈਗਾ ਕਿ ਸਾਰੇ ਦੇਸ਼ ਵਿੱਚ ਦੇਖਿਆ ਜਾਏ, ਪਿਛਲੇ 5 ਸਾਲ ਵਿੱਚ ਲੋਕੀ ਪਿੰਡਾਂ ਤੋਂ ਨਿਕਲ ਕੇ ਸ਼ਹਿਰਾਂ ਵਿੱਚ ਇੰਨੇ ਨਹੀਂ ਆਏ ਜਿੰਨੇ ਕਿ ਸ਼ਹਿਰਾਂ ਤੋਂ ਮੁੜ ਕੇ ਵਾਪਸ ਪਿੰਡਾਂ ਵਿੱਚ ਚਲੇ ਗਏ। ਜੋ ਅਸੀਂ ਵਿਕਾਸ ਕਰਦੇ ਆਏ ਨਾ ਕਿ ਵਿਕਾਸ ਨਾਲ ਲੋਕੀ ਸ਼ਹਿਰ ਵਿੱਚ ਆਣਗੇ, ਉੱਥੇ ਉਹਨੂੰ ਨੌਕਰੀ ਮਿਲੇਗੀ ਜਾਂ ਉਹਨੂੰ ਵਿਵਸਾਇ ਮਿਲੇਗਾ, ਉਲਟਾ ਹੋ ਗਿਆ। ਪਿਛਲੇ 5 ਸਾਲ ਵਿੱਚ 7 ਕਰੋੜ ਲੋਕ ਵਾਪਸ ਚਲੇ ਗਏ ਹੈ ਪਿੰਡਾਂ ਵਿੱਚ। ਇਹ ਸਾਰੇ ਹਿੰਦੁਸਤਾਨ ਦਾ ਡਾਟਾ ਹੈ। ਇੱਕ ਪੰਜਾਬ ਇੱਕ ਐਸਾ ਪ੍ਰਦੇਸ਼ ਹੈ ਜਿਹਦੇ ਵਿੱਚ ਲੋਕਾਂ ਨੇ ਪਿੰਡਾਂ ਤੋਂ ਨਿਕਲ ਕੇ ਸ਼ਹਿਰ ਵਿੱਚ ਮੂਵ ਕੀਤਾ ਹੈਗਾ, ਬਾਕੀ ਸਾਰੇ ਦੇਸ਼ ਵਿੱਚ ਲੋਕੀ ਵਾਪਸ ਜਾ ਰਹੇ ਹੈ। 7 ਕਰੋੜ ਲੋਕ ਕੋਈ ਛੋਟੀ ਗੱਲ ਨਹੀਂ ਹੈ। ਤੁਸੀਂ ਕਦੀ ਸੋਚੋ, ਉਹ 7 ਕਰੋੜ ਲੋਕ ਜਿਹੜੇ ਸ਼ਹਿਰਾਂ ਤੋਂ ਨਿਕਲ ਕੇ ਪਿੰਡਾਂ ਵਿੱਚ ਜਾ ਰਹੇ ਹੈ, ਉਹਨਾਂ ਨੂੰ ਸਮਝ ਆਂਦਾ ਕਿ ਇਹ ਜਿਹੜਾ ਵਿਕਾਸ ਦਾ ਮਾਡਲ ਹੈ, ਇਹ ਸਾਡੇ ਵਾਸਤੇ ਮਾਡਲ ਨਹੀਂ ਹੈ। ਉਹ ਇਸੇ ਕਰਕੇ ਵਾਪਿਸ ਪਿੰਡਾਂ ਵਿੱਚ ਜਾ ਰਹੇ ਹੈ। ਔਰ ਜਦ ਪਿੰਡਾਂ ਦੀ ਹਾਲਤ ਹੁਣ ਇਹ ਹੈਗੀ ਹੈ ਕਿ ਹੁਣ ਸਾਨੂੰ ਮਜਬੂਰਨ ਹੋ ਕੇ ਪਿੰਡਾਂ ਤੇ ਧਿਆਨ ਦੇਣਾ ਪਏਗਾ, ਕਿਉਂਕਿ ਆਫਟਰ ਆਲ ਨੰਬਰ ਸਾਡਾ ਪਿੰਡਾਂ ਵਿੱਚ ਵੱਧਦਾ ਜਾ ਰਿਹਾ, ਜਨਸੰਖਿਆ ਵੱਧਦੀ ਜਾ ਰਹੀ ਹੈਗੀ ਪਿੰਡਾਂ ਦੀ। ਉਹ ਸਾਨੂੰ ਬਹੁਤ ਬੜਾ ਇੱਕ ਮੈਸੇਜ ਮਿਲਦਾ ਹੈ ਕਿ ਜਿਹੜਾ ਵਿਵਸਾਏ ਦਾ ਜਾਂ ਜਿਹੜਾ ਆਪਣਾ ਗਰੋਥ ਦਾ ਮਾਡਲ ਸੀਗਾ, ਉਹ ਹੁਣ ਲੜਖੜਾ ਰਿਹਾ ਹੈਗਾ ਔਰ ਲੋਕੀ ਸਮਝ ਗਏ ਹੈਗੇ ਕਿ ਇਹਦੇ ਨਾਲ ਸਾਨੂੰ ਫਾਇਦਾ ਨਹੀਂ ਹੋਇਆ, ਸਾਨੂੰ ਵਾਪਿਸ ਜਾਣਾ ਪਏਗਾ। ਔਰ ਤੁਸੀਂ ਸੋਚਦੇ ਹੋ ਕਿ ਤੁਹਾਡਾ ਪਾਣੀ ਕਿਉਂ ਕਾਲਾ ਹੈਗਾ। ਮੈਂ ਤੁਹਾਨੂੰ ਸਾਫ਼ ਦੱਸ ਦੇਵਾਂ, ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਪਹਿਲੇ ਜੀਡੀਪੀ ਸਮਝਣ ਦੀ। ਜੇ ਤੁਹਾਡੀ ਨਦੀ ਸਾਫ਼ ਵਹਿ ਰਹੀ ਹੈ ਤਾਂ ਜੀਡੀਪੀ ਨਹੀਂ ਵੱਧਦੀ। ਜੇ ਤੁਸੀਂ ਨਦੀ ਨੂੰ ਗੰਦਾ ਕਰਦੇ ਹੋ ਤਾਂ ਜੀਡੀਪੀ ਇੱਕ ਨਹੀਂ, ਦੋ ਨਹੀਂ, ਤਿੰਨ ਵਾਰ ਵੱਧ ਜਾਂਦੀ ਹੈ। ਪਹਿਲੇ ਤਾਂ ਤੁਸੀਂ ਨਦੀ ਨੂੰ ਗੰਦਾ ਕੀਤਾ, ਇੰਡਸਟਰੀ ਲਗਾਈ, ਉਹਨੇ ਗੰਦਾ ਆਪਣਾ ਪ੍ਰਦੂਸ਼ਣ ਛੱਡਿਆ, ਇੰਡਸਟਰੀ ਬੜ੍ਹੀ, ਜੀਡੀਪੀ ਵੱਧ ਗਈ। ਫਿਰ ਤੁਸੀਂ 10,000 ਕਰੋੜ ਰੁਪਏ ਦਾ, 8,000 ਕਰੋੜ ਰੁਪਏ ਦਾ, 5,000 ਕਰੋੜ ਰੁਪਏ ਦਾ ਪ੍ਰੋਜੈਕਟ ਲੈ ਕੇ ਆਏ ਸਾਫ਼ ਕਰਨ ਵਾਸਤੇ, ਉਹ ਫਿਰ ਜੀਡੀਪੀ ਵੱਧ ਗਈ। ਫਿਰ ਆਪਾਂ ਉਹ ਪਾਣੀ ਪੀਤਾ ਜਿਹੜਾ ਆਪਾਂ ਦੇਖਦੇ ਹਾਂ ਬੁੱਢਾ ਦਰਿਆ ਔਰ ਸਾਰੇ ਜਿਹੜੇ ਕਾਲੇ ਕਾਲੇ ਹੋ ਗਏ ਹੈਗੇ ਦਰਿਏ, ਉਹਨਾਂ ਦਾ ਜਾਂ ਕਾਲਾ ਪਾਣੀ ਦੀ ਜਿਹੜੀ ਪੰਜਾਬ ਨੂੰ ਸਜ਼ਾ ਮਿਲ ਰਹੀ ਹੈ। ਜਦ ਆਪਾਂ ਉਹ ਪਾਣੀ ਪੀਂਦੇ ਆ ਤਾਂ ਜਿਹੜਾ ਵੀ ਪਾਣੀ ਪੀਂਦਾ ਬਿਮਾਰ ਹੁੰਦਾ ਹੈ। ਜਦ ਬਿਮਾਰ ਜਾਂਦਾ ਤਾਂ ਡਾਕਟਰ ਕੋਲ ਜਾਂਦਾ ਹੈਗਾ, ਡਾਕਟਰ ਨੇ ਪੈਸਾ ਲਿਆ, ਤੁਸੀਂ ਪੈਸਾ ਦਿੱਤਾ, ਜੀਡੀਪੀ ਤੀਸਰੀ ਵਾਰ ਵੱਧ ਗਈ। ਤਾਂ ਇਹ ਜੀਡੀਪੀ ਵਧਾਉਣ ਦਾ ਬਹੁਤ ਅੱਛਾ ਤਰੀਕਾ। ਤਾਂ ਹੀ ਤੁਸੀਂ ਦੇਖਦੇ ਹੋ ਅਮਿਤੋਜ ਜੀ ਕਿ ਸਰਕਾਰਾਂ ਦਾ ਪ੍ਰਯਾਸ ਰਹਿੰਦਾ ਹੈ ਕਿ ਵੀ ਇਹ ਪਾਣੀ ਕਾਲਾ ਹੀ ਰਹੇ, ਕਿਉਂਕਿ ਜਿੰਨਾ ਪਾਣੀ ਕਾਲਾ ਹੋਏਗਾ, ਓਨੇ ਪ੍ਰਦੇਸ਼ ਦੀ ਜੀਡੀਪੀ ਵੱਧ ਜਾਂਦੀ ਹੈ। ਮੈਂ ਤਾਂ ਇਹ ਸੋਚਦਾ ਕਿ ਸਰਕਾਰਾਂ ਨੂੰ ਹਲੇ ਇੱਕ ਸਮਝ ਨਹੀਂ ਆਈ, ਔਰ ਜੇ ਉਹ ਸਮਝ ਆ ਗਈ ਤਾਂ ਤੁਸੀਂ ਦੇਖੋ ਤੁਹਾਡੀ ਜੀਡੀਪੀ ਕਿੱਥੇ ਦੌੜਦੀ ਹੈਗੀ ਹੈ। ਯੂਰਪ ਦੇ ਕਈ ਮੁਲਕਾਂ ਨੇ, ਉਹਨਾਂ ਨੇ ਜੀਡੀਪੀ ਹੁਣ ਨਹੀਂ ਵੱਧ ਰਹੀ, ਤੇ ਜੀਡੀਪੀ ਨੂੰ ਵਧਾਉਣ ਵਾਸਤੇ ਉਹਨਾਂ ਨੇ ਇੱਕ ਬੜਾ ਸੋਹਣਾ ਤਰੀਕਾ ਲੱਭ ਲਿਆ। ਉਹ ਜਿੰਨੀ ਉੱਥੇ ਵੈਸ਼ਿਆਵਰਤੀ ਵੱਧਦੀ ਜਾ ਰਹੀ ਹੈਗੀ ਹੈ, ਜਿੰਨੀ ਪ੍ਰੋਸਟੀਟਿਊਸ਼ਨ ਵੱਧਦੀ ਜਾ ਰਹੀ ਹੈ, ਉਹਨੂੰ ਵੀ ਉਹ ਸਰਵਿਸ ਇੰਡਸਟਰੀ ਗਿਣ ਕੇ ਜੀਡੀਪੀ ਵਿੱਚ ਗਿਣ ਲੈਂਦੇ ਹੈਗੇ।
ਫਿਰ ਜਿਹੜੇ ਡਰੱਗਸ ਹੈਗੇ ਆ, ਜਿਹੜੇ ਆਪਾਂ ਵੇਚਦੇ ਆ, ਚਿੱਟਾ ਵਿਕਦਾ ਹੈਗਾ ਇਲੀਗਲੀ, ਉਹ ਵੀ ਜੋੜ ਕੇ ਹੁਣ ਜੀਡੀਪੀ ਵਿੱਚ ਆ ਗਿਆ। ਸ਼ੁਕਰ ਹੈ ਪੰਜਾਬ ਸਰਕਾਰ ਨੂੰ ਹਾਲੇ ਤੱਕ ਇਹ ਸਮਝ ਨਹੀਂ ਆਇਆ, ਨਹੀਂ ਤਾਂ ਹਲੇ ਪੰਜਾਬ ਦੀ ਜੀਡੀਪੀ ਤਾਂ ਬਹੁਤ ਵੱਧ ਜਾਣੀ ਸੀਗੀ। ਕਹਿਣ ਦਾ ਮਤਲਬ ਹੈ ਕਿ ਇਹ ਜੀਡੀਪੀ ਦਾ ਮਾਡਲ ਜਦ ਤੱਕ ਤੁਸੀਂ ਨਹੀਂ ਸਮਝੋਗੇ, ਤੁਹਾਨੂੰ ਸਮਝ ਹੀ ਨਹੀਂ ਆਉਂਦਾ ਪਿਆ ਕਿ ਇਹ ਸਾਰਾ ਕੁਝ ਜਿਹੜਾ ਵਿਕਾਸ ਦਾ ਰਸਤਾ ਹੈ, ਇਹ ਕਿਉਂ ਸਾਨੂੰ ਗਲਤ ਰਸਤੇ ਤੇ ਲੈ ਕੇ ਜਾ ਰਹੇ ਹੈ। ਇਹਦਾ ਮਤਲਬ ਇਹ ਨਹੀਂ ਹੈ ਕਿ ਇਸ ਰਸਤੇ ਚੋਂ ਨਹੀਂ ਨਿਕਲਿਆ ਜਾ ਸਕਦਾ। ਨਿਕਲਣ ਦਾ ਰਸਤਾ ਬਹੁਤ ਸਾਫ਼ ਹੈਗਾ। ਪਿਛਲੇ ਕੁਝ ਦਿਨਾਂ ਵਿੱਚ ਹਿਮਾਚਲ ਪ੍ਰਦੇਸ਼ ਤੁਹਾਡੇ ਪੜੋਸ ਵਿੱਚ ਹੈਗਾ, ਉਹਨਾਂ ਨੇ ਕੀ ਕੀਤਾ, ਜਿਹੜਾ ਆਰਗੈਨਿਕ ਖਾਣਾ ਹੈਗਾ, ਆਰਗੈਨਿਕ ਜਿਹੜੀ ਫਸਲਾਂ ਹੈਗੀਆਂ, ਯਾਨੀ ਜਿਹਦੇ ਵਿੱਚ ਆਪਾਂ ਫਰਟੀਲਾਈਜ਼ਰ, ਪੈਸਟੀਸਾਈਡ ਨਹੀਂ ਯੂਜ਼ ਕਰਦੇ ਹੈਗੇ ਆ, ਉਹਨਾਂ ਦਾ ਉੱਪਰ ਜਿਹੜਾ ਉਹਨਾਂ ਦਾ ਪੈਦਾਵਾਰ ਹੁੰਦੀ ਹੈ, ਉਹਨੂੰ ਇੰਨਾ ਦਾਮ ਦੇਤਾ ਹੈਗਾ ਕਿ ਕਿਸਾਨ ਹੁਣ ਉੱਧਰ ਚਾਹੁੰਦੇ ਹੈ ਕਿ ਜ਼ਿਆਦਾ ਦਾਮ ਮਿਲਣ ਨਾਲ ਕਿਸਾਨ ਉੱਧਰ ਜਾਣ। ਜਿਸ ਤਰ੍ਹਾਂ ਕਿ ਉਹਨਾਂ ਨੇ ਮੱਕੀ ਤੇ ਅਗਰ ਜਿਹੜਾ ਐਮਐਸਪੀ ਹੈ ਸਰਕਾਰ ਦਾ, ਉਹਦੇ ਬਨਿਸਬਤ ਹੁਣ ਉੱਥੇ 40 ਰੁਪਏ ਪ੍ਰਤੀ ਕਿਲੋ ਕਿਸਾਨ ਨੂੰ ਮਿਲਦਾ ਹੈਗਾ। ਕਣਕ ਦਾ ਜਿਹੜਾ ਪ੍ਰਾਈਸ ਹੈਗਾ, ਉਹ ਤਕਰੀਬਨ 24 ਰੁਪਏ ਦੇ ਕਰੀਬ ਹੈਗਾ। ਉਹ 24 ਰੁਪਏ ਦੇ ਇਲਾਵਾ ਉੱਥੇ 60 ਰੁਪਏ ਕਿਸਾਨਾਂ ਨੂੰ ਮਿਲ ਰਿਹਾ ਹੈਗਾ। ਕਹਿਣ ਦਾ ਮਤਲਬ ਹੈ ਕਿ ਆਪਾਂ ਵੀ ਪ੍ਰਦੇਸ਼ ਦੀ ਐਗਰੀਕਲਚਰ ਨੂੰ ਬਦਲੀਏ, ਕਿਉਂਕਿ ਜਦ ਐਗਰੀਕਲਚਰ ਬਦਲੇਗਾ, ਉਥੋਂ ਫਰਟੀਲਾਈਜ਼ਰ, ਪੈਸਟੀਸਾਈਡਸ ਤੋਂ ਨਿਕਲ ਕੇ ਆਪਾਂ ਜਿਹੜੀ ਜੈਵਿਕ ਖੇਤੀ ਕਰਨ ਦੀ ਗੱਲ ਕਰੀਏ, ਹੈਲਦੀ ਫੂਡ, ਅੱਛਾ ਖਾਣਾ ਮਿਲੇ, ਅੱਛਾ ਭੋਜਨ ਮਿਲੇ, ਅੱਛਾ ਪਾਣੀ ਮਿਲੇ, ਮੈਨੂੰ ਲੱਗਦਾ ਕਿ ਇਹੀ ਹਰੇਕ ਆਦਮੀ ਦਾ ਵਿਕਾਸ ਦਾ ਰਸਤਾ ਹੈਗਾ। ਤਾਂ ਆਪਾਂ ਉਸ ਵਿਕਾਸ ਦੇ ਰਸਤੇ ਤੇ ਚੱਲੀਏ ਔਰ ਦੇਖੀਏ ਕਿ ਹੁਣ ਆਪਾਂ ਨਵਾਂ ਪੰਜਾਬ ਕਿਸ ਤਰ੍ਹਾਂ ਕ੍ਰੀਏਟ ਕਰ ਸਕਦੇ ਹੈਗੇ। ਕੋਈ ਆਂਦਾ ਪੰਜਾਬ ਨੂੰ ਕੋਈ ਨਾਂ ਦੇ ਜਾਂਦਾ, ਦੂਜਾ ਆਂਦਾ ਦੂਜਾ ਨਾਂ ਦੇ ਜਾਂਦਾ ਹੈਗਾ, ਲੇਕਿਨ ਪੰਜਾਬ ਦੀ ਜਿਹੜੀ ਸਿਵਲਾਈਜੇਸ਼ਨ ਹੈ, ਉਹ ਤਾਂ ਖਤਮ ਹੁੰਦੀ ਜਾ ਰਹੀ ਹੈਗੀ ਹੈ। ਮੈਨੂੰ ਲੱਗਦਾ ਕਿ ਆਪਾਂ ਨੂੰ ਸਭ ਨੂੰ ਹੁਣ ਸਮਝਣਾ ਚਾਹੀਦਾ ਕਿ ਆਪਾਂ ਇਹ ਸੋਚੀਏ ਕਿ ਵੀ ਆਉਣ ਵਾਲੇ ਦਿਨਾਂ ਵਿੱਚ ਅਸੀਂ ਕੀ ਕਰਾਂਗੇ, ਉਹ ਤਾਂ ਸਾਡੇ ਹੱਥ ਪਹਿਲੇ ਹੀ ਖੜੇ ਹੋ ਚੁੱਕੇ ਹੈਗੇ ਆ। ਪਰ ਆਪਾਂ ਇੱਕ ਕੰਮ ਤਾਂ ਕਰੀਏ, ਕਿਸਾਨਾਂ ਤੋਂ ਇੱਕ ਸਬਕ ਲੈ ਕੇ ਆਪਾਂ ਆਪਣੀ ਲੜਾਈ ਆਪਣੇ ਕੰਧੇ ਤੇ ਲੜ ਕੇ, ਬੰਦੂਕ ਰੱਖ ਕੇ ਹੀ ਲੜੀਏ, ਤਾਂ ਹੀ ਸਾਡਾ ਜਿਹੜਾ ਇੱਕ ਸਮਾਧਾਨ ਹੈ ਸਮਾਜ ਦਾ, ਉਹ ਹੋ ਪਾਏਗਾ। ਆਪਾਂ ਸੋਚੀਏ ਕਿ ਕੋਈ ਹੋਰ ਤੁਹਾਡੀ ਲੜਾਈ ਲੜੇਗਾ, ਇਹ ਨਹੀਂ ਹੋਏਗੀ। ਇਸ ਕਰਕੇ ਮੈਂ ਅਮਿਤੋਜ ਜੀ ਦਾ ਔਰ ਲੱਖਾ ਜੀ ਦਾ ਬੜਾ ਸ਼ੁਕਰਗੁਜ਼ਾਰ ਹੈਗਾ ਕਿ ਇਹਨਾਂ ਨੇ ਘੱਟ ਤੋਂ ਘੱਟ ਤੁਹਾਡੇ ਸਭ ਨੂੰ ਨਾਲ ਲੈ ਕੇ ਇੱਕ ਨਵੀਂ ਸੋਚ ਜਿਹੜੀ ਲੈ ਕੇ ਆਏ ਹੈਗੇ ਕਿ ਆਪਾਂ ਹੀ ਜਿਹੜੀ ਇਹ ਸੋਚ ਹੈ, ਆਪਾਂ ਹੀ ਜਿਹੜੀ ਸਫਾਈ ਦੀ ਗੱਲ ਕਰ ਰਹੇ ਹਾਂ, ਆਪਾਂ ਹੀ ਜਿਹੜੇ ਪੰਜਾਬ ਨੂੰ ਬਚਾਉਣ ਦੀ ਗੱਲ ਕਰ ਰਹੇ ਹੈਗੇ ਆ, ਉਹ ਸਾਨੂੰ ਹੀ ਸਭ ਨੂੰ ਖੜੇ ਹੋ ਕੇ ਮਜ਼ਬੂਤੀ ਨਾਲ ਹੱਥ ਨਾਲ ਹੱਥ ਮਿਲਾ ਕੇ ਚੱਲਣਾ ਪਏਗਾ। ਇਸ ਗੱਲ ਕਰਕੇ ਮੈਂ ਬਹੁਤ ਅੱਜ ਦਾਦ ਦੇਣਾ ਹੈਗਾ ਦੋਨਾਂ ਦੀ ਔਰ ਦੋਨਾਂ ਨੇਤਾਵਾਂ ਦੀ ਔਰ ਬਾਕੀ ਵੀ ਜਿਹੜੀ ਉਹਨਾਂ ਦੀ ਟੀਮ ਹੈਗੀ ਹੈ। ਆਪਾਂ ਹਰ ਜਗ੍ਹਾ ਉਹਨਾਂ ਨਾਲ ਜਾਂਦੇ ਹਾਂ, ਦੇਖਦੇ ਹਾਂ, ਪ੍ਰਯਾਸ ਕਰਦੇ ਹਾਂ, ਸਮਝੀਏ ਔਰ ਇੱਕ ਨਿਆ ਮਾਹੌਲ ਬਣਾਇਆ ਜਾਏ। ਉਹ ਸੋਚ ਦਾ ਹਰ ਬਦਲਾਵ ਜਿਹੜਾ ਆਂਦਾ, ਸੋਚ ਤੋਂ ਆਂਦਾ ਹੈਗਾ ਔਰ ਮੈਨੂੰ ਲੱਗਦਾ ਇਹ ਸੋਚ ਤੁਹਾਡੇ ਵਿੱਚ ਹੁਣ ਆ ਗਈ ਹੈ। ਇਹ ਸੋਚ ਆ ਗਈ ਹੈ ਕਿ ਆਪਾਂ ਨੂੰ ਸਾਫ਼ ਪਾਣੀ ਚਾਹੀਦਾ, ਸਾਫ਼ ਪਰਿਆਵਰਨ ਚਾਹੀਦਾ, ਸਾਫ਼ ਹਵਾ ਚਾਹੀਦੀ ਹੈਗੀ। ਇਹੀ ਆਪਣੇ ਗੁਰੂ ਕਹਿੰਦੇ ਸੀਗੇ। ਆਪਾਂ ਗੁਰੂਆਂ ਦੀ ਗੱਲਾਂ ਨੂੰ ਸ਼ਾਇਦ ਕਿਤੇ ਭੁੱਲ ਗਏ ਹੈਗੇ ਆ। ਉਹ ਇਨਵੈਸਟਮੈਂਟ ਦੇ ਚੱਕਰ 'ਚ ਆਪਾਂ ਗੁਰੂਆਂ ਦੀ ਗੱਲਾਂ ਨੂੰ ਭੁੱਲ ਗਏ ਹੈਗੇ ਆ। ਹੁਣ ਆਪਾਂ ਇਨਵੈਸਟਮੈਂਟ ਉਹ ਮੰਗੀਏ ਜਿਹੜੀ ਸਾਨੂੰ ਸਾਫ਼ ਹਵਾ ਦੇ, ਸਾਫ਼ ਪਾਣੀ ਦੇ ਔਰ ਸਾਫ਼ ਹੀ ਸਾਨੂੰ ਜ਼ਮੀਨ ਦੇ। ਉਹ ਜੀ ਸਾਨੂੰ ਇੱਕ ਡਿਵੈਲਪਮੈਂਟ ਦਾ ਮਾਡਲ ਚਾਹੀਦਾ ਹੈਗਾ।
ਸੋ ਅਸੀਂ ਗੁਰੂਆਂ ਦੇ ਗੱਲਾਂ ਨੂੰ ਨਾ ਭੁੱਲੀਏ। ਉਹਨਾਂ ਨੇ ਸਾਨੂੰ ਜਿਹੜੇ ਉਪਦੇਸ਼ ਦਿੱਤੇ ਹੈਗੇ, ਸਾਨੂੰ ਯਾਦ ਕਰਨ ਵਾਸਤੇ ਜ਼ਰੂਰਤ ਹੈਗੀ ਹੈ, ਸਾਨੂੰ ਰਸਤਾ ਦਿਖਾਉਣ ਵਾਸਤੇ ਉਹਨਾਂ ਦੀ ਜ਼ਰੂਰਤ ਹੈਗੀ ਹੈ। ਅਸੀਂ ਦੁਬਾਰਾ ਪੰਜਾਬ ਨੂੰ ਉਸ ਤਰੀਕੇ ਤੇ ਖੜਾ ਕਰੀਏ ਜਿਹੜੇ ਸਾਡੇ ਗੁਰੂ ਸਾਹਿਬ ਚਾਹੁੰਦੇ ਸੀਗੇ ਕਿ ਸਾਨੂੰ ਪੰਜਾਬ ਦਾ ਰਸਤਾ ਇਸ ਤਰ੍ਹਾਂ ਹੋਣਾ ਚਾਹੀਦਾ। ਪੰਜਾਬ ਦੀ ਇੱਕ ਪੂਰੇ ਦੇਸ਼ ਵਿੱਚ ਇੱਕ ਐਸੀ ਪਿਕਚਰ ਹੋਣੀ ਚਾਹੀਦੀ ਹੈ ਕਿ ਸਾਰੇ ਲੋਕੀ ਆ ਕੇ ਸਾਡੇ ਤੋਂ ਕੁਝ ਸਿੱਖਣਾ ਚਾਹਣ, ਸਾਨੂੰ ਦੇਖਣਾ ਚਾਹਣ ਕਿ ਅਸੀਂ ਕਿਸ ਤਰ੍ਹਾਂ ਇੱਕ ਐਸੀ ਸੁਸਾਇਟੀ ਬਣਾ ਸਕਦੇ ਹਾਂ ਜਿਹਦੇ ਵਿੱਚ ਪ੍ਰਦੂਸ਼ਣ ਦਾ ਕੋਈ ਨਾਂ ਨਾ ਹੋਏ। ਇਹ ਹੋ ਸਕਦਾ ਹੈ, ਬਿਲਕੁਲ ਹੋ ਸਕਦਾ ਹੈ, ਪਰ ਜੇ ਆਪਾਂ ਇਹ ਸੋਚ ਲਈਏ ਕਿ ਆਪਾਂ ਹੁਣ ਆਉਣ ਵਾਲੇ ਦਿਨਾਂ ਵਿੱਚ ਇਹ ਲੜਾਈ ਨੂੰ ਹੋਰ ਮਜ਼ਬੂਤ ਕਰਨਾ ਹੈਗਾ, ਕੋਈ ਬਾਹਰੋਂ ਨਹੀਂ ਲੋਕੀ ਆਣਗੇ, ਆਪਾਂ ਨੂੰ ਹੀ ਮਜ਼ਬੂਤ ਕਰਨਾ ਪਏਗਾ ਔਰ ਆਪਾਂ ਨੂੰ ਹੀ ਇੱਕ ਦੂਜੇ ਨਾਲ ਖੜਾ ਹੋਣਾ ਪਏਗਾ। ਜਿਸ ਵੀ ਤੁਸੀਂ ਲੈਵਲ ਤੇ ਹੋ, ਕਿਤੇ ਵੀ ਕਿਸੇ ਨੌਕਰੀ 'ਚ ਹੋ ਜਾਂ ਕਿਸੇ ਹੋਰ ਵਿਵਸਾਏ ਤੋਂ ਹੋ, ਤੁਸੀਂ ਸਾਰੇ ਇਹ ਸੋਚੋ ਕਿ ਬਈ ਮੈਂ ਇਸ ਕੰਮ ਵਿੱਚ ਕਰਦੇ ਕਰਦੇ ਮੈਂ ਇਸ ਮੂਵਮੈਂਟ ਵਾਸਤੇ ਕੀ ਕਰ ਸਕਦਾ ਹੈਗਾ। ਇਹ ਬਹੁਤ ਜ਼ਰੂਰੀ ਹੈ। ਇਹ ਨਹੀਂ ਸੋਚੋ ਕਿ ਇਹ ਦੋ ਸੱਜਣ ਹੈਗੇ ਜਿਹੜੇ ਤੁਹਾਡੀ ਅਗਵਾਈ ਕਰਨਗੇ ਇਸ ਗੱਲ ਦੀ। ਨਹੀਂ, ਆਪਾਂ ਨੂੰ ਸਭ ਨੂੰ ਕਰਨਾ ਪਏਗਾ, ਸਭ ਨੂੰ ਉਹ ਲੜਾਈ ਇਕੱਠੇ ਹੋ ਕੇ ਲੜਨੀ ਪਏਗੀ। ਸਾਫ਼ ਪਾਣੀ ਸਾਰੇ ਦੇਸ਼ ਦੀ ਜ਼ਰੂਰਤ ਹੈ, ਸਾਰੇ ਪ੍ਰਦੇਸ਼ ਦੀ ਜ਼ਰੂਰਤ ਹੈਗੀ ਹੈ ਔਰ ਮੈਨੂੰ ਲੱਗਦਾ ਇਹ ਬਹਾਵ ਜਿਹੜਾ ਹੈ ਸਾਫ਼ ਪਾਣੀ ਦਾ, ਇਹਦੀ ਸ਼ੁਰੂਆਤ ਸ਼ੁਰੂ ਤੋਂ ਹੋ ਚੁੱਕੀ ਮਿਲੇਗੀ ਜੇ ਆਪਾਂ ਸਾਰੇ ਸੋਚ ਲਈਏ ਕਿ ਬਈ ਇਹੀ ਇੱਕ ਰਸਤਾ ਹੈ। ਤੁਸੀਂ ਇੱਕ ਗੱਲ ਹੋਰ ਵੀ ਸੋਚੋ ਕਿ ਕਦੀ ਇਹ ਨਾ ਸੋਚਿਆ ਕਰੋ ਕਿ ਬਈ ਮੈਂ ਇਕੱਲਾ ਹੈਗਾ ਜਾਂ ਇਕੱਲੀ ਹੈਗੀ ਹਾਂ ਤਾਂ ਮੈਂ ਕੀ ਕਰ ਸਕਦੀ ਹਾਂ। ਤੁਸੀਂ ਕਿਤੇ ਵੀ ਹੋ, ਇਕੱਲੇ ਹੋ ਜਾਂ ਤੁਹਾਡੇ ਆਪਣੇ ਘਰ ਹੋ, ਕਿਤੇ ਵੀ ਹੋ, ਤੁਸੀਂ ਆਪਣੀ ਅਗਰ ਆਵਾਜ਼ ਆਪਣੇ ਹੀ ਲੈਵਲ ਤੇ ਉਠਾਈ ਜਾਓ। ਔਰ ਜਾਂਦੇ ਜਾਂਦੇ ਮੈਂ ਕਹਿਣਾ ਚਾਹੁੰਦਾ, ਤੁਸੀਂ ਅੱਜ ਕੱਲ੍ਹ ਤੁਹਾਨੂੰ ਆਵਾਜ਼ ਉਠਾਉਣ ਪਏ ਅਖਬਾਰਾਂ ਨਹੀਂ ਦੇਖਣੀ ਪੈਂਦੀਆਂ। ਤੁਸੀਂ ਕਹਿੰਦੇ ਹੋ ਅਖਬਾਰਾਂ ਤਾਂ ਪੂੰਜੀਪਤੀਆਂ ਦੀਆਂ ਹੈਗੀਆਂ। ਠੀਕ ਹੈ, ਉਹ ਪੂੰਜੀਪਤੀਆਂ ਦੀ ਹੈਗੀ, ਤੁਹਾਡੀ ਗੱਲਾਂ ਨਹੀਂ ਕਰਦੀਆਂ, ਪਰ ਤੁਹਾਡੇ ਹੱਥ ਵਿੱਚ ਵੀ ਤਾਂ ਇੱਕ ਅਖਬਾਰ ਹੈ। ਤੁਹਾਡੇ ਹਰੇਕ ਦੇ ਹੱਥ ਵਿੱਚ ਇੱਕ ਫੋਨ ਹੈਗਾ। ਸੋਸ਼ਲ ਮੀਡੀਆ ਫੋਨ ਤੇ ਆਪਰੇਟ ਕਰਦਾ ਹੈਗਾ। ਤੁਸੀਂ ਦੇਖੋ ਕਿ ਆਪਾਂ ਕਿੰਨੇ ਦਿਨ ਆਪਾਂ ਔਰ ਇਹ ਕਿੰਨੇ ਲੋਕ ਜਿਹੜੇ ਹੈਗੇ ਆ ਸੋਸ਼ਲ ਮੀਡੀਆ ਤੇ ਉਹ ਗੱਲ ਕਰਦੇ ਹੈਗੇ ਆ ਜਿਹੜੇ ਸਭ ਨੂੰ ਇੰਪੋਰਟੈਂਟ ਹੈਗੀਆਂ, ਸਭ ਦੇ ਕੋਲ ਜਾਣੀ ਚਾਹੀਦੀ ਹੈਗੀਆਂ। ਅਸੀਂ ਉਹ ਵੀਡੀਓ ਹੀ ਦੇਖੀ ਜਾਂਦੇ ਆ ਫਾਲਤੂ ਦੇ, ਸਾਨੂੰ ਉਹ ਟਾਈਮ ਹੀ ਨਹੀਂ ਮਿਲਦਾ ਹੋਰ ਕੁਝ ਕਰਨ ਵਾਸਤੇ। ਅਸੀਂ ਜਦ ਵੀਡੀਓ ਇਹ ਦੇਖਦੇ ਹੈਗੇ ਆ, ਹੋਰ ਇਹ ਜਿਹੀ ਗੱਲਾਂ ਦੇਖਦੇ ਹੈਗੇ ਆ, ਤਾਂ ਕਿਸੇ ਨੂੰ ਦੋਸ਼ ਨਾ ਦਿਓ। ਤੁਹਾਡੇ ਹੱਥ ਵਿੱਚ ਇੱਕ ਮਜ਼ਬੂਤ ਮੀਡੀਆ ਹੈਗਾ ਜਿਹੜਾ ਤੁਸੀਂ ਅੱਜ ਤੱਕ ਇਸਤੇਮਾਲ ਨਹੀਂ ਕੀਤਾ। ਤੁਸੀਂ ਇਹੀ ਸੋਚੋ ਕਿ ਆਪਾਂ ਜਿੰਨੇ ਬੰਦੇ ਇਸ ਹਾਲ 'ਚ ਬੈਠੇ ਆ, ਇਸ ਸਾਹਮਣੇ ਸਮਾਗਮ 'ਚ ਬੈਠੇ ਹੈਗੇ ਆ, ਅਗਰ ਅਸੀਂ ਹਰੇਕ ਆਦਮੀ ਸਵੇਰੇ ਉੱਠ ਕੇ ਸੋਸ਼ਲ ਮੀਡੀਆ ਨੂੰ ਇਸ ਤਰ੍ਹਾਂ ਇਸਤੇਮਾਲ ਕਰਨਾ ਸ਼ੁਰੂ ਕਰ ਦੇ, ਇੰਨੀ ਚੰਗੀ ਗੱਲਾਂ ਹੈਗੀਆਂ ਜਿਹੜੀ ਇੱਕ ਦੂਜੇ ਨੂੰ ਵੰਡੀਏ ਅਸੀਂ, ਇਹ ਗੁੱਡ ਨਾਈਟ ਔਰ ਗੁੱਡ ਮਾਰਨਿੰਗ ਤੋਂ ਛੱਡ ਕੇ ਅਗਰ ਆਪਾਂ ਇਹ ਕੰਮ ਕਰੀਏ ਤਾਂ ਇੱਕ ਨਵਾਂ ਮਾਹੌਲ, ਇੱਕ ਨਵਾਂ ਨੈਰੇਟਿਵ ਦੇਸ਼ ਵਿੱਚ ਖੜਾ ਹੋ ਜਾਏਗਾ। ਇਹਦੇ ਵਿੱਚ ਯੋਗਦਾਨ ਤੁਹਾਡਾ ਔਰ ਮੇਰਾ ਹੈਗਾ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਕੋਈ ਹੋਰ ਕੰਮ ਕਰੇਗਾ। ਤੁਹਾਨੂੰ ਵੀ ਕਰਨਾ ਹੈਗਾ, ਮੈਨੂੰ ਵੀ ਕਰਨਾ ਹੈ, ਸਭ ਨੂੰ ਕਰਨਾ ਹੈਗਾ ਮਿਲ ਕੇ। ਔਰ ਤੁਸੀਂ ਦੇਖੋ, ਜਦ ਤੁਹਾਡੀ ਇਹ ਆਵਾਜ਼ ਉੱਠੇਗੀ ਸੋਸ਼ਲ ਮੀਡੀਆ ਤੇ, ਬੜੇ ਮੀਡੀਆ ਨੂੰ ਵੀ ਤੁਹਾਡੀ ਤਰਫ ਧਿਆਨ ਦੇਣਾ ਪਏਗਾ। ਇਹ ਨਾ ਬੋਲੋ ਕਿ ਉਹ ਗੋਦੀ ਮੀਡੀਆ ਹੈਗਾ, ਸਾਡੀ ਗੱਲ ਨਹੀਂ ਕਰਦਾ। ਤੁਸੀਂ ਆਪਣੇ ਆਪ ਹੀ ਨਹੀਂ ਗੱਲ ਕਰਦੇ।
ਜਦ ਤੁਸੀਂ ਆਪਣੇ ਆਪ ਹੀ ਨਹੀਂ ਗੱਲ ਕਰਦੇ ਤਾਂ ਦੋਸ਼ ਕਿਹਨੂੰ ਦਿਓਗੇ ਔਰ ਕਦ ਤੱਕ ਦਿੰਦੇ ਰਹੋਗੇ? ਮੈਨੂੰ ਲੱਗਦਾ ਕਿ ਅਗਰ ਆਪਾਂ ਕੱਲ ਤੋਂ ਹੀ ਸੋਚ ਲਈਏ ਕਿ ਸਵੇਰੇ ਸਵੇਰੇ ਆਪਣੇ ਅਸੀਂ ਗੁਰੂਆਂ ਦੇ ਪ੍ਰਵਚਨ ਦੇ ਨਾਲ ਨਾਲ ਅੱਛੀ ਗੱਲਾਂ ਵੀ ਹੋਰ ਸਮਾਜ ਦੇ ਜਿਹੜੀ ਹੋ ਰਹੀਆਂ ਹੈਗੀਆਂ, ਉਹ ਸ਼ੇਅਰ ਕਰਾਂਗੇ, ਲੋਕਾਂ ਨੂੰ ਦੱਸਾਂਗੇ, ਮੈਨੂੰ ਲੱਗਦਾ ਇੱਕ ਨਿਆ ਰਸਤਾ ਖੁੱਲਦਾ ਹੈਗਾ। ਲੋਕ ਸਾਡੇ ਬੇਵਕੂਫ ਨਹੀਂ ਹੈਗੇ ਆ, ਲੋਕਾਂ ਨੂੰ ਪਤਾ ਨਹੀਂ ਹੈ, ਉਹਨਾਂ ਨੂੰ ਦੱਸਿਆ ਨਹੀਂ ਗਿਆ ਹੈਗਾ, ਪਰ ਉਹ ਪਾਵਰ ਜਿਹੜੀ ਹੈ ਤੁਹਾਡੇ ਹੱਥ ਵਿੱਚ ਹੈਗੀ ਹੈ। ਤੁਸੀਂ ਉਸ ਪਾਵਰ ਦਾ ਠੀਕ ਇਸਤੇਮਾਲ ਕਰੋ ਔਰ ਤੁਸੀਂ ਦੇਖੋਗੇ ਕਿ ਜਿਹੜੀ ਪਾਣੀ ਦੀ ਲੜਾਈ ਆਪਾਂ ਸੋਚੀਏ ਕਿ ਬਹੁਤ ਲੰਬੀ ਚੱਲੇਗੀ, ਨਹੀਂ, ਅਗਰ ਆਪਾਂ ਸਾਰੇ ਇਕੱਠੇ ਖੜੇ ਹੱਥ ਮਜ਼ਬੂਤ ਕਰੀਏ ਔਰ ਇੱਕ ਦੂਜੇ ਨਾਲ ਖੜੇ ਹੋ ਜਾਈਏ, ਉਹ ਲੜਾਈ ਅਸੀਂ ਜਲਦੀ ਹੀ ਜਿੱਤ ਸਕਦੇ ਹੈਗੇ ਆ। ਸੋ ਅੱਜ ਇਸ ਆਸ਼ਾ ਦੇ ਨਾਲ ਕਿ ਅਸੀਂ ਜਿਸ ਪਾਵਨ ਧਰਤੀ ਤੇ ਅੱਜ ਬੈਠੇ ਹੈਗੇ ਆ ਜਾਂ ਆਏ ਹੈਗੇ ਆ, ਇੱਥੋਂ ਅਸੀਂ ਇੱਕ ਬੜਾ ਮੈਸੇਜ ਲੈ ਕੇ ਜਾਵਾਂਗੇ ਕਿ ਜੋ ਵੀ ਅਸੀਂ ਕਰਨਾ ਹੈਗਾ, ਪੰਜਾਬ ਨੂੰ ਸਾਫ਼ ਰੱਖਣਾ ਜਾਂ ਬਾਕੀ ਦੇਸ਼ ਨੂੰ ਵੀ ਸਾਫ਼ ਰੱਖਣਾ, ਉਹ ਉੱਥੋਂ ਹੀ ਸ਼ੁਰੂ ਹੁੰਦਾ ਹੈ। ਤੁਹਾਡੇ ਹੱਥ ਵਿੱਚ ਉਹ ਪਾਵਰ ਹੈਗੀ ਹੈ, ਉਸ ਹੱਥ ਦੀ ਪਾਵਰ ਨੂੰ ਇਸਤੇਮਾਲ ਕਰੋ ਔਰ ਤੁਸੀਂ ਦੇਖੋਗੇ ਕਿ ਸਾਰੇ ਲੋਕੀ ਜਿਹੜੇ ਹੈਗੇ ਆ ਆਸਤੇ ਆਸਤੇ ਉਸ ਬਦਲਾਵ ਦੇ ਫੇਰ ਵਿੱਚ ਆਣਗੇ। ਸੋ ਇਸ ਆਸ਼ਾ ਦੇ ਨਾਲ ਕਿ ਵੀ ਆਪਾਂ ਇਹ ਸੋਚ ਲੈਂਦੇ ਹਾਂ ਕਿ ਅੱਜ ਜਾਣ ਵੇਲੇ ਆਪਾਂ ਜਦ ਜਾਵਾਂਗੇ ਇੱਥੋਂ ਤਾਂ ਇੱਕ ਇੱਕ ਮੈਸੇਜ ਲੈ ਕੇ ਜਾਈਏ ਕਿ ਆਪਾਂ ਸਭ ਮਿਲ ਜੁਲ ਕਰ ਪੰਜਾਬ ਨੂੰ ਸਾਫ਼ ਕਰ ਸਕਦੇ ਹਾਂ। ਅਸੀਂ ਇਹ ਬਲੇਮ ਪੋਲੀਟੀਸ਼ੀਅਨ ਨੂੰ ਪਾਣਾ, ਬਲੇਮ ਕਿਸੇ ਹੋਰ ਨੂੰ ਪਾਣਾ, ਇਹ ਬਹੁਤ ਹੋ ਚੁੱਕਾ। ਹੁਣ ਆਪਾਂ ਬਲੇਮ ਆਪਣੇ ਆਪ ਤੇ ਵੀ ਪਾਈਏ, ਬਲੇਮ ਆਪਣੇ ਆਪ ਤੇ ਪਾਈਏ, ਦੇਖੀਏ, ਜਾਣੀਏ ਕਿ ਆਪਾਂ ਵੀ ਤਾਂ ਕਿਤੇ ਫੇਲ ਹੋ ਗਏ ਆ ਜੋ ਅੱਜ ਪਾਣੀ ਇੰਨਾ ਗੰਦਾ ਹੁੰਦਾ ਜਾ ਰਿਹਾ ਪੰਜਾਬ ਦਾ। ਇੱਕ ਦਿਨ ਨਹੀਂ ਹੋਇਆ, 2 ਦਿਨ ਚ ਨਹੀਂ ਹੋਇਆ, ਆਫਟਰ ਆਲ ਕਈ ਦਸ਼ਕ ਲੱਗ ਗਏ ਔਰ ਉਹ ਦਸ਼ਕ ਤਾਂ ਲੱਗੇ ਕਿਉਂਕਿ ਤੁਸੀਂ ਔਰ ਮੈਂ ਅੱਖਾਂ ਬੰਦ ਕੀਤੀ ਹੋਈਆਂ ਸੀਗੀਆਂ। So let us try to wake up now. ਹੁਣ ਆਪਾਂ ਸੋਚੀਏ ਕਿ ਵੀ ਆਉਣ ਵਾਲੇ ਦਿਨਾਂ ਵਿੱਚ ਅਸੀਂ ਇਹ ਕਰ ਪਾਵਾਂਗੇ ਔਰ ਮੈਨੂੰ ਲੱਗਦਾ ਕਿ ਅੱਜ ਇਹ ਬਹੁਤ ਅੱਛੀ ਸ਼ੁਰੂਆਤ ਹੋਈ ਹੈ। ਐਟਲੀਸਟ ਮੈਨੂੰ ਆਉਣ ਦਾ ਮੌਕਾ ਮਿਲਿਆ ਹੈਗਾ ਤੁਹਾਡੇ ਸਮਕਸ਼ ਖੜੇ ਹੋ ਕੇ ਔਰ ਆਪਾਂ ਮਿਲ ਜੁਲ ਕਰ ਇਹ ਕੰਮ ਕਰ ਸਕਦੇ ਹਾਂ। ਇੱਕ ਅੱਛਾ ਪੰਜਾਬ, ਇੱਕ ਪੰਜਾਬ ਦਾ ਐਸਾ ਫਿਊਚਰ ਅਸੀਂ ਕ੍ਰੀਏਟ ਕਰ ਸਕਦੇ ਹਾਂ ਜੋ ਦੁਨੀਆ ਵੀ ਦੇਖੇ, ਆਉਣ ਵਾਲਾ ਸਮਾਂ, ਆਉਣ ਵਾਲੀ ਸੁਸਾਇਟੀ ਦਾ ਹਿੱਸਾ ਵੀ ਦੇਖੇ। ਬਹੁਤ ਬਹੁਤ ਧੰਨਵਾਦ, thank you, ਜੈ ਹਿੰਦ।